ਤੁਹਾਨੂੰ ਅੱਜ ਦੀ ਆਪਣੀ ਜਿਹੜੀ ਇਹ ਵੀਡੀਓ ਤੁਹਾਨੂੰ ਸਾਰਿਆਂ ਨੂੰ ਬਹੁਤ ਜ਼ਿਆਦਾ ਪਸੰਦ ਆਊਗੀ। ਇੱਕ ਤਾਂ ਆਪਾਂ ਜਮਾਂ ਸਸਤੀ ਸਕੂਟੀ ਲੈ ਕੇ ਪਹੁੰਚੇ ਹਾਂ ਜੀ। ਸਕੂਟੀ ਤੁਸੀਂ ਦੇਖੋਗੇ ਹੈਰਾਨ ਰਹਿ ਜਾਓਗੇ, ਬਹੁਤ ਜ਼ਿਆਦਾ ਸਸਤੀ ਮਾਲਕ ਨੇ ਸੇਲ ਕਰਨੀ ਹੈ। ਇੱਕ ਜਮਾਂ ਨਵੀਂ ਬਣੀ ਹੋਈ ਕੋਠੀ ਹੈ ਜੀ, ਉਹ ਵੀ ਮਾਲਕ ਨੇ ਸੇਲ ਕਰਨੀ ਹੈ। ਗੱਲਬਾਤ ਆਪਾਂ ਸਾਰੀ ਕਰਦੇ ਹਾਂ ਜੀ, ਤੁਹਾਨੂੰ ਸਾਰਾ ਕੁਝ ਕਨਫਰਮ ਮੈਂ ਕਰਵਾ ਦੇਣਾ। ਪਹਿਲਾਂ ਤਾਂ ਆਪਣੇ ਚੈਨਲ ਦਾ WhatsApp number note ਕਰ ਲਓ, ਚੁਰਾਨਵੇਂ ਛੇ ਸੌ ਉਨਾਹਠ ਉਨੱਤੀ ਚਾਰ ਸੌ ਅਠਾਸੀ। ਤੁਹਾਡੇ ਕੋਲੇ ਵੀ ਗੱਡੀ, ਮੋਟਰਸਾਈਕਲ, ਘਰ, ਕੋਠੀ, ਮਕਾਨ ਕੁਝ ਵੀ ਅਜੀ ਵੇਚਣਾ ਤੁਸੀਂ ਚਾਹੁੰਦੇ ਹੋ ਤਾਂ ਆਪਣੇ ਕੋਲੇ ਵੀਡੀਓ ਜਾਣਕਾਰੀ ਫੋਟੋਆਂ ਭੇਜੋ, ਫ੍ਰੀ ਚ ਆਪਾਂ ਐਡ ਲਾ ਦਾਂਗੇ। ਪਹਿਲੀ ਗੱਡੀ ਤੋਂ ਵੀਡੀਓ ਦੀ ਸ਼ੁਰੂਆਤ ਕਰਾਂਗੇ। ਡਸਟਨ ਗੱਡੀ ਆਪਾਂ ਲੈ ਕੇ ਪਹੁੰਚੇ ਹਾਂ ਅਸੀਂ, ਲਾਲ ਰੰਗ ਦੀ ਆ, ਪੰਜਾਬ ਨੰਬਰ ਹੈ, ਗੱਡੀ ਸੋਹਣੀ ਆ। ਜੇ ਆਪਾਂ ਏਰੀਆ ਦੀ ਗੱਲ ਕਰੀਏ ਤਾਂ ਤਹਿਸੀਲ ਧੂਰੀ ਹੈ ਜੀ, ਧੂਰੀ ਦੇ ਲਾਗੇ ਇਹਨਾਂ ਦਾ ਪਿੰਡ ਹੈਗਾ। ਘਰੇ ਮਾਲਕ ਦੇ ਗੱਡੀ ਇਹ ਖੜੀ ਤੁਹਾਨੂੰ ਮਿਲੂਗੀ ਤੇ ਗੱਡੀ ਸੋਲਾਂ ਬਟਾ ਉੱਨੀ ਮਾਡਲ ਹੈ ਜੀ। ਤੁਸੀਂ ਜਾ ਕੇ ਦੇਖੋਗੇ ਤੁਹਾਨੂੰ ਗੱਡੀ ਪਸੰਦ ਆਊਗੀ। ਡਟਸਨ ਗੱਡੀ ਹੈ ਤੇ ਚਲਾਈ 'ਚ ਬਹੁਤ ਵਧੀਆ ਗੱਡੀ ਹੈ, ਮਾਲਕ ਨੇ ਰੱਖੀ ਸੰਭਾਈ ਦੇ ਵਿੱਚ ਹੋਈ ਹੈ। ਬਾਕੀ ਸਾਰਾ ਕੁਝ ਤੁਸੀਂ ਦੇਖ ਰਹੇ ਹੋ ਜੀ, ਕੱਲੀ ਕੱਲੀ ਚੀਜ਼ ਆਪਾਂ ਤੁਹਾਨੂੰ ਦੱਸ ਹੀ ਰਹੇ ਹਾਂ। ਤੇ ਡਿਮਾਂਡ ਦੀ ਗੱਲ ਕਰੀਏ, ਇੱਕ ਲੱਖ ਤੀਹ ਹਜ਼ਾਰ ਰੁਪਈਆ ਮਾਲਕ ਨੇ ਡਿਮਾਂਡ ਕੀਤੀ ਹੈ ਜੀ। ਮਾਲਕ ਕਹਿੰਦੇ ਨੇ ਵੀ ਰੇਟ ਕਰ ਲਾਂਗੇ, ਕੋਈ ਦਿੱਕਤ ਵਾਲੀ ਗੱਲ ਹੈ ਨਹੀਂਗੀ। ਕੋਈ ਜਾ ਕੇ ਦੇਖਣਾ ਚਾਹੁੰਦਾ ਇਸ ਗੱਡੀ ਨੂੰ ਤਾਂ ਜਾ ਕੇ ਦੇਖ ਸਕਦੇ ਹੋ। ਜਾਣ ਤੋਂ ਪਹਿਲਾਂ ਇੱਕ ਵਾਰੀ ਫੋਨ ਤੇ ਗੱਲ ਕਰ ਲਿਓ ਮਾਲਕ ਨਾਲ, ਅਠਾਨਵੇਂ ਸੱਤ ਸੌ ਅਠਾਈ ਬਾਹਠ ਜ਼ੀਰੋ ਬਹੱਤਰ। ਕੋਈ ਵੀ ਗੱਲ ਕਰਨੀ ਹੋਈ ਗੱਲ ਕਰ ਸਕਦੇ ਹੋ ਜੀ। ਤੇ ਸੈਕਿੰਡ ਗੱਡੀ ਆਪਾਂ ਜਿਹੜੀ ਲੈ ਕੇ ਪਹੁੰਚੇ ਹਾਂ ਜੀ, ਫੋਰਡ ਦੀ ਫਿਗੋ ਲੈ ਕੇ ਪਹੁੰਚੇ ਹਾਂ। ਬਹੁਤ ਵਧੀਆ ਸੋਹਣੀ ਗੱਡੀ ਹੈ ਜੀ ਇਹ ਵੀ, ਤੁਸੀਂ ਇੱਕ ਵਾਰੀ ਚੈੱਕ ਕਰੋ ਫੋਟੋਆਂ। ਜੇ ਮਾਡਲ ਦੀ ਗੱਲ ਕਰੀਏ, ਦੋ ਹਜ਼ਾਰ ਤੇਰਾਂ ਮਾਡਲ ਮਾਲਕ ਨੇ ਗੱਡੀ ਦੱਸੀ ਹੈ ਜੀ, ਪੰਜਾਬ ਨੰਬਰ ਹੈ, ਨਵੇਂ ਟਾਇਰ ਨੇ ਤੇ ਟਾਇਰ ਪਿੱਛੇ ਜੇ ਮਾਲਕ ਨੇ ਪਵਾਏ ਸੀਗੇ। ਗੱਡੀ ਕੁੱਲ ਚੱਲੀ ਹੋਈ ਹੈ ਜੀ ਇੱਕ ਲੱਖ ਤੇਰਾਂ ਹਜ਼ਾਰ, ਇੱਕ ਸੱਠ ਮਾਲਕ ਨੇ ਡਿਮਾਂਡ ਕੀਤੀ ਹੈ ਜੀ। ਏਸੀ ਹੀਟਰ ਵਰਕਿੰਗ 'ਚ ਹੈ, ਗੱਡੀ ਦੀਆਂ ਫੋਟੋਆਂ ਤੁਹਾਡੇ ਸਾਹਮਣੇ ਹੈ ਜੀ। ਕਾਲੇ ਰੰਗ ਦੀ ਇਹ ਗੱਡੀ ਹੈ। ਬਾਕੀ ਤੁਸੀਂ ਜਾਓਗੇ ਮਾਲਕ ਦੇ ਘਰੇ ਤੁਹਾਨੂੰ ਗੱਡੀ ਇਹ ਪਸੰਦ ਆ ਜਾਊਗੀ। ਬਾਕੀ ਟਾਇਰ ਦੇਖੋ ਜੀ, ਟਾਇਰਾਂ 'ਚ ਅਲਾਈ ਜਿਹੜੇ ਲੱਗੇ ਹੋਏ ਨੇ ਉਹ ਤੁਸੀਂ ਇੱਕ ਵਾਰੀ ਚੈੱਕ ਕਰੋ। ਪੂਰੀ ਸੋਹਣੀ ਗੱਡੀ ਹੈ ਜੀ, ਰੰਗ ਰੁੰਗ ਆਪਾਂ ਨੂੰ ਪੂਰਾ ਵਧੀਆ ਮਿਲ ਜੂਗਾ। ਚਲਾਉਣ 'ਚ ਗੱਡੀ ਇੱਕ ਨੰਬਰ ਹੈ। ਬਾਕੀ ਸਟਾਰਟਿੰਗ ਪੂਰੀ ਵਧੀਆ ਸੀ, ਤੁਸੀਂ ਜਾ ਕੇ ਦੇਖ ਸਕਦੇ ਹੋ ਮਾਲਕ ਦੇ ਘਰੇ ਜੇ ਜਾਣਾ ਤੁਸੀਂ ਚਾਹੁੰਦੇ ਹੋ ਜੀ। ਮਾਲਕ ਕਹਿੰਦੇ ਨੇ ਏਅਰਬੈਗਸ ਮਾਡਲ ਗੱਡੀ ਹੈ ਜੀ, ਏਅਰਬੈਗਸ ਆਪਾਂ ਨੂੰ ਮਿਲ ਜਾਣਗੇ। ਇੱਕ ਸੱਠ ਇੱਕ ਵਾਰੀ ਡਿਮਾਂਡ ਕੀਤੀ ਆ। ਜਿਨ੍ਹਾਂ ਦੀ ਗੱਡੀ ਹੈ ਜੀ ਉਹਨਾਂ ਦਾ ਮੋਬਾਈਲ ਨੰਬਰ ਅਠਾਸੀ ਤਿੰਨ ਸੌ ਸਤੱਤਰ ਗਿਆਰਾਂ ਤਿੰਨ ਸੌ ਬਿਆਲੀ, ਇਹ ਮਾਲਕ ਦਾ ਨੰਬਰ ਹੈ ਜੀ, ਗੱਲ ਕਰ ਸਕਦੇ ਹੋ ਜੇ ਤੁਸੀਂ ਗੱਲ ਕਰਨਾ ਚਾਹੁੰਦੇ ਹੋ ਜੀ। ਤੇ ਨਾਲ ਦੀ ਨਾਲ ਆਪਣੇ ਚੈਨਲ ਦਾ WhatsApp number ਵੀ ਨੋਟ ਕਰ ਲਓ, ਚੁਰਾਨਵੇਂ ਛੇ ਸੌ ਉਨਾਹਠ ਉਨੱਤੀ ਚਾਰ ਸੌ ਅਠਾਸੀ। ਤੁਹਾਡੇ ਕੋਲੇ ਵੀ ਗੱਡੀ ਹੈ, ਮੋਟਰਸਾਈਕਲ ਹੈ, ਘਰ ਹੈ, ਕੋਠੀ ਹੈ, ਮਕਾਨ ਹੈ, ਜੇ ਤੁਸੀਂ ਵੇਚਣਾ ਚਾਹੁੰਦੇ ਹੋ ਜੀ ਆਪਣੇ ਕੋਲੇ ਭੇਜੋ ਵੀਡੀਓ ਜਾਣਕਾਰੀ ਫੋਟੋਆਂ, ਫਰੀ ਦੇ ਵਿੱਚ ਆਪਾਂ ਐਡ ਲਗਾ ਦਾਂਗੇ। ਆਪਣਾ ਕੋਈ ਕਮਿਸ਼ਨ, ਕੋਈ ਦਲਾਲੀ, ਕੋਈ ਫੀਸ ਇੱਦਾਂ ਦਾ ਆਪਣਾ ਕੁਝ ਨਹੀਂ ਹੁੰਦਾ ਜੀ। ਸਾਰਾ ਕੰਮ ਜਿੰਨਾ ਆਪਾਂ ਕਰਦੇ ਹਾਂ ਜਮਾਂ ਫਰੀ 'ਚ ਹੀ ਕਰਦੇ ਹਾਂ। ਗੱਲ ਕਰਾਂਗੇ ਜੀ ਆਪਾਂ ਵੀਟ ਗੱਡੀ ਦੀ। ਤੁਸੀਂ ਇੱਕ ਵਾਰੀ ਚੈੱਕ ਕਰੋ ਜੀ ਗੱਡੀ ਨੂੰ, ਬਹੁਤ ਸੋਹਣੀ ਗੱਡੀ ਆਪਾਂ ਲੈ ਕੇ ਪਹੁੰਚੇ ਹਾਂ। ਰੰਗ ਸਿਲਵਰ ਹੈ ਤੇ ਬੰਪਰ ਪੂਰੇ ਵਧੀਆ ਆਪਾਂ ਨੂੰ ਮਿਲ ਜਾਣਗੇ। ਪੰਜਾਬ ਨੰਬਰ ਹੈ ਗੱਡੀ ਤੇ ਅੰਦਰੋਂ ਗੱਡੀ ਸੋਹਣੀ ਹੈ ਜੀ, ਬਾਹਰੋਂ ਵਧੀਆ ਪਈ ਆ, ਚਲਾਉਣ 'ਚ ਵਧੀਆ ਹੈਗੀ, ਛੋਟੀ ਜਿਹੀ ਗੱਡੀ ਆ, ਵਧੀਆ ਜੀ।
ਤੇ ਤੁਸੀਂ ਜਾ ਕੇ ਦੇਖਣਾ ਜੇ ਚਾਹੁੰਦੇ ਹੋ ਗੱਡੀ ਨੂੰ ਤਾਂ ਮਾਲਕ ਦੇ ਤਲਵਾੜੇ ਘਰੇ ਗੱਡੀ ਤੁਹਾਨੂੰ ਮਿਲੂਗੀ। ਮਾਲਕ ਕਹਿੰਦੇ ਨੇ ਸੱਠ ਤੋਂ ਪੈਂਹਠ ਪੈਸੇ ਟਾਇਰਾਂ ਦੀ ਕੰਡੀਸ਼ਨ ਤੇ ਤੀਜੇ ਨਾਮ ਗੱਡੀ ਹੈ ਇਹ। ਇੱਕ ਲੱਖ ਪੰਦਰਾਂ ਹਜ਼ਾਰ ਰੁਪਈਆ ਡਿਮਾਂਡ ਓਨਰ ਵੱਲੋਂ ਪਹੁੰਚੀ ਹੈ ਜੀ। ਜੇ ਆਪਾਂ ਏਰੀਆ ਦੀ ਗੱਲ ਕਰੀਏ ਤਾਂ ਤੁਹਾਨੂੰ ਮੈਂ ਦੱਸ ਹੀ ਦਿੱਤਾ ਸੀ। ਤੇ ਗਿਆਰਾਂ ਮਾਡਲ ਹੈ, ਛੱਬੀ ਤੱਕ ਪਾਸਿੰਗ ਆ ਤੇ ਹਰ ਇੱਕ ਚੀਜ਼ ਤੁਹਾਨੂੰ ਮੈਂ ਕਨਫਰਮ ਕਰਵਾਈ ਰਿਹਾ ਜੀ। ਤੇ ਮੈਨੂੰ ਨਾਲ ਦੀ ਨਾਲ ਕਮੈਂਟ ਕਰਕੇ ਦੱਸਦੇ ਰਹੋ ਵੀ ਤੁਹਾਨੂੰ ਗੱਡੀ ਕਿਵੇਂ ਦੀ ਲੱਗ ਰਹੀ ਹੈ ਜੀ ਤੇ ਆਪਣੀ ਵੀਡੀਓ ਕਿਵੇਂ ਦੀ ਲੱਗ ਰਹੀ ਹੈ ਜੀ। ਠੀਕ ਹੈ ਜੀ, ਹਰ ਗੱਡੀ ਵਾਸਤੇ ਕਮੈਂਟ ਕਰਦੇ ਰਿਹਾ ਕਰੋ ਨਾਲ ਦੀ ਨਾਲ ਵੀ ਰੇਟ ਤੁਹਾਨੂੰ ਕਿਵੇਂ ਦਾ ਲੱਗਦਾ ਤੇ ਕਿਵੇਂ ਦੀ ਕੰਡੀਸ਼ਨ ਲੱਗਦੀ ਹੈ ਜੀ, ਕੰਡੀਸ਼ਨ ਦੇ ਹਿਸਾਬ ਨਾਲ ਤੁਹਾਨੂੰ ਰੇਟ ਕਿਵੇਂ ਲੱਗਦਾ ਜੀ, ਸਾਰਾ ਕੁਛ ਆਪਦੀ ਰਾਏ ਦਿੰਦੇ ਰਿਹਾ ਕਰੋ ਜੀ। ਬਾਕੀ ਗੱਡੀ ਬਾਰੇ ਆਪਾਂ ਗੱਲ ਕਰ ਹੀ ਰਹੇ ਹਾਂ ਜੀ। ਤੇ ਜਿਨ੍ਹਾਂ ਦੀ ਗੱਡੀ ਆ ਜਾ ਕੇ ਤੁਸੀਂ ਦੇਖਣਾ ਚਾਹੁੰਦੇ ਹੋ ਤਾਂ ਇੱਕ ਵਾਰੀ ਮਾਲਕ ਨਾਲ ਫੋਨ ਤੇ ਗੱਲ ਕਰ ਲਿਓ, ਸੱਤਰ ਅੱਠ ਸੌ ਸਤੱਤਰ ਚੁਤਾਲੀ ਇੱਕ ਸੌ ਚਾਰ। ਬਾਕੀ ਨੰਬਰ ਵੀ ਤੁਹਾਨੂੰ ਸਕਰੀਨ ਤੇ ਮਿਲ ਗਿਆ ਹੋਊਗਾ, ਕਰ ਲਿਓ ਜੀ ਗੱਲ। ਤੇ ਗੱਲਬਾਤ ਕਰ ਹੀ ਰਹੇ ਹਾਂ ਜੀ ਆਪਾਂ, ਤੇ ਨਾਲ ਦੀ ਨਾਲ ਸਕੂਟੀ ਦੀ ਗੱਲਬਾਤ ਵੀ ਕਰਦੇ ਹਾਂ ਜੀ। ਮਾਲਕ ਨੇ ਸਕੂਟੀ ਆਪਣੇ ਕੋਲੇ ਭੇਜੀ ਹੈ ਸੇਲ ਵਾਸਤੇ। ਬਾਕੀ ਇੱਕ ਵਾਰੀ ਚੈੱਕ ਕਰੋ ਜੀ, ਮਾਰੂਤੀ ਸੁਜ਼ੂਕੀ ਦੀ ਇਹ ਸਕੂਟੀ ਹੈਗੀ, ਪੰਜਾਬ ਨੰਬਰ ਹੈ ਜੀ। ਤੇ ਨੰਬਰ ਦੇਖੋ ਜੀ ਉੱਨੀ ਸੌ ਨੜਿਨਵੇਂ, ਪੂਰਾ ਵਧੀਆ ਨੰਬਰ ਸਕੂਟੀ ਨੂੰ ਲੱਗਿਆ ਹੋਇਆ, ਸੈਲਫ ਵਧੀਆ ਹੈਗਾ ਤੇ ਕੰਮ ਕੁੰਮ ਮਾਲਕ ਨੇ ਸਾਰਾ ਕਰਵਾ ਰੱਖਿਆ, ਮਾਲਕ ਨੇ ਦੱਸਿਆ ਸਾਰਾ ਕੁਛ। ਤੇ ਡਿਮਾਂਡ ਦੀ ਗੱਲ ਕਰੀਏ ਤਾਂ ਸਾਢੇ ਕੁ ਚੌਦਾਂ ਹਜ਼ਾਰ ਰੁਪਇਆ ਮਾਲਕ ਨੇ ਰੇਟ ਕਿਹਾ ਹੈਗਾ। ਤੇ ਮਾਲਕ ਕਹਿੰਦੇ ਨੇ ਬਟਾਲੇ ਖੜ੍ਹੀ ਆ। ਮਾਲਕ ਕਹਿੰਦੇ ਨੇ ਮਾੜਾ ਮੋਟਾ ਜਿਹਾ ਕੰਮ ਸਕੂਟੀ ਭਾਲਦੀ ਜ਼ਰੂਰ ਹੈ, ਜ਼ਿਆਦਾ ਨਹੀਂ ਭਾਲਦੀ। ਬਾਕੀ ਮਾਲਕ ਕਹਿੰਦੇ ਨੇ ਵੀ ਕਿਸੇ ਨੇ ਆ ਕੇ ਦੇਖਣੀ ਆ, ਆ ਕੇ ਦੇਖ ਸਕਦੇ ਹੋ। ਬਾਕੀ ਤਾਂ ਸਾਰਾ ਕੰਮ ਕਰਵਾ ਰੱਖਿਆ ਤੇ ਇੱਕ ਅੱਧਾ ਕੰਮ ਜਿਹੜਾ ਪੈਂਡਿੰਗ ਦੇ ਵਿੱਚ ਪਿਆ ਗਾ। ਮਾਲਕ ਕਹਿੰਦੇ ਨੇ ਇਕੱਲਾ ਪਿਸਟਨ ਦਾ ਕੰਮ ਪਿਆ ਗਾ, ਪਿਸਟਨ ਪੈਣ ਵਾਲੇ ਆ, ਬਾਕੀ ਹਰ ਇੱਕ ਚੀਜ਼ ਪ੍ਰੋਪਰ ਵਧੀਆ, ਸਰਵਿਸ ਸੁਰਵਿਸ ਕਰਵਾਈ ਹੋਈ ਹੈ। ਤੇ ਮਾਲਕ ਕਹਿੰਦੇ ਨੇ ਵੀ ਰੇਟ ਕਰ ਲਾਂਗੇ ਜਿੰਨਾ ਵੀ ਹੋਊਗਾ ਜੀ। ਕੋਈ ਜਾ ਕੇ ਦੇਖਣਾ ਚਾਹੁੰਦਾ ਤਾਂ ਮਾਲਕ ਦੇ ਘਰੇ ਜਾ ਕੇ ਦੇਖ ਸਕਦੇ ਹੋ। ਬਟਾਲਾ ਮਾਲਕ ਦਾ ਏਰੀਆ, ਸਕੂਟੀ ਵਧੀਆ, ਤੁਹਾਨੂੰ ਸਾਰਾ ਕੁਝ ਬਾਕੀ ਮੈਂ ਦੱਸ ਹੀ ਰਿਹਾ ਜੀ। ਜਿਨ੍ਹਾਂ ਦੀ ਸਕੂਟੀ ਹੈ ਜੀ ਉਹਨਾਂ ਦਾ ਮੋਬਾਈਲ ਨੰਬਰ ਸਕਰੀਨ ਤੇ ਹੈ ਚੁਰਾਨਵੇਂ ਇੱਕ ਸੌ ਅਠੱਤਰ ਜ਼ੀਰੋ ਅਠਾਨਵੇਂ ਵੀਹ, ਕਰ ਸਕਦੇ ਹੋ ਗੱਲ। ਗੱਲ ਕਰਾਂਗੇ ਆਪਾਂ ਹੁਣ ਜਿਹੜੀ ਕੋਠੀ ਆਪਾਂ ਲੈ ਕੇ ਪਹੁੰਚੇ ਹਾਂ, ਬਹੁਤ ਵਧੀਆ ਤੇ ਜਮਾਂ ਨਵੀਂ ਕੋਠੀ ਲੈ ਕੇ ਪਹੁੰਚੇ ਹਾਂ। ਤਿਆਰ ਹੋਈ ਨੂੰ ਕੋਈ ਜ਼ਿਆਦਾ ਸਮਾਂ ਨਹੀਂ ਹੋਇਆ ਜੀ। ਇੱਕ ਸੌ ਸੱਤਰ ਗਜ਼ ਜਗ੍ਹਾ ਦੇ ਵਿੱਚ ਕੋਠੀ ਬਣੀ ਹੋਈ ਹੈ। ਦੋ ਬੈੱਡਰੂਮ ਸੈੱਟ ਮਿਲ ਜਾਣਗੇ ਤੇ ਇੱਕ ਵਾਸ਼ਰੂਮ ਆਪਾਂ ਨੂੰ ਬਾਹਰ ਮਿਲ ਜੂਗਾ, ਇੱਕ ਅੰਦਰ ਮਿਲੂਗਾ ਜੀ। ਤੇ ਸਾਢੇ ਕੁ ਬਾਰਾਂ ਲੱਖ ਰੁਪਈਆ ਮਾਲਕ ਨੇ ਡਿਮਾਂਡ ਕਹੀ ਹੈ ਜੀ। ਜਿਹੜਾ ਰੇਟ ਮਾਲਕ ਨੇ ਮੰਗਿਆਗਾ ਇਹ ਤਾਂ ਤੁਹਾਨੂੰ ਪਹਿਲੇ ਮੈਂ ਦੱਸਤਾ ਸੀਗਾ, ਬਾਕੀ ਫੋਟੋ ਤੇ ਵੀ ਲਿਖਿਆ ਹੋਇਆ ਸੀਗਾ ਰੇਟ।
ਤੇ ਵਧੀਆ ਕੋਠੀ ਹੈ ਜੀ, ਬਾਹਰੋਂ ਲੈ ਕੇ ਅੰਦਰ ਤੱਕ ਮਾਲਕ ਨੇ ਵੀਡੀਓ ਬਹੁਤ ਵਧੀਆ ਆਪਣੇ ਕੋਲੇ ਬਣਾ ਕੇ ਭੇਜੀ ਆ। ਤੇ ਵੀਡੀਓ 'ਚ ਇਹਨਾਂ ਨੇ ਸਾਰਾ ਕੁਝ ਦਿਖਾਇਆ, ਜਿੰਨੇ ਕਮਰੇ ਨੇ, ਸਟੋਰ ਬਣਿਆ ਹੋਇਆ ਸੀ, ਰਸੋਈ ਬਣੀ ਹੋਈ ਹੈ, ਫਰੰਟ ਜਿੰਨਾ ਬੈੱਡ ਹੈ, ਉੱਪਰ ਦੀ ਵੀਡੀਓ, ਹਰ ਇੱਕ ਚੀਜ਼ ਤੁਹਾਨੂੰ ਦੇਖਣ ਨੂੰ ਮਿਲ ਜੂਗੀ। ਤੇ ਵਧੀਆ ਇਹਨਾਂ ਨੇ ਸੇਲ ਕਰਨਾ ਹੈਗਾ। ਤੇ ਤੁਸੀਂ ਜਾ ਕੇ ਜੇ ਦੇਖਣਾ ਚਾਹੁੰਦੇ ਹੋ ਜੀ ਤਾਂ ਜਾ ਕੇ ਦੇਖ ਵੀ ਸਕਦੇ ਹੋ। ਮਾਲਕ ਨਾਲ ਪਹਿਲਾਂ ਕੋਈ ਗੱਲ ਕਰਨੀ ਆ ਤਾਂ ਮਾਲਕ ਨਾਲ ਪਹਿਲਾਂ ਵੀ ਗੱਲ ਕਰ ਸਕਦੇ ਹੋ ਜੀ। ਬਾਕੀ ਡਿਮਾਂਡ ਸਾਢੇ ਬਾਰਾਂ ਲੱਖ ਰੁਪਈਆ ਇੱਕ ਵਾਰੀ ਕਹੀ ਹੈ, ਮੌਕੇ ਤੇ ਰੇਟ ਹੋਰ ਵੀ ਕੀਤਾ ਜਾਊਗਾ ਜੀ। ਜਿਨ੍ਹਾਂ ਦੀ ਇਹ ਕੋਠੀ ਹੈ, ਮੋਬਾਈਲ ਨੰਬਰ ਵੀ ਤੁਹਾਨੂੰ ਮੈਂ ਨੋਟ ਕਰਵਾ ਦਿੰਦਾ, ਅਠਾਨਵੇਂ ਸੱਤ ਸੌ ਛਿਹੱਤਰ ਤਿਰਾਸੀ ਜ਼ੀਰੋ ਤਰੇਹਠ। ਤੇ ਗੱਲ ਕਰਨੀ ਹੈ ਕੋਈ ਵੀ ਗੱਲ ਤੁਸੀਂ ਕਰ ਸਕਦੇ ਹੋ। ਬਾਕੀ ਕੋਠੀ ਵਧੀਆ ਜੀ, ਸੋਹਣੀ ਬਣੀ ਹੋਈ ਆ, ਰੇਟ ਵਧੀਆ ਮਾਲਕ ਨੇ ਕਿਹਾ ਹੈਗਾ। ਬਾਕੀ ਏਰੀਆ ਦੀ ਗੱਲ ਕਰੀਏ ਤਾਂ ਬਾਬਾ ਜੀਵਨ ਸਿੰਘ ਨਗਰ ਕੋਟਕਪੂਰਾ ਜੀ, ਤੁਸੀਂ ਜਾ ਕੇ ਦੇਖ ਵੀ ਸਕਦੇ ਹੋ। ਨਾਲ ਦੀ ਨਾਲ ਆਪਾਂ ਗੱਡੀ ਦੀ ਗੱਲ ਕਰਦੇ ਹਾਂ ਜੀ। ਗੱਡੀ ਆਪਾਂ ਜਮਾਂ ਸਸਤੀ ਲੈ ਕੇ ਪਹੁੰਚੇ ਹਾਂ ਜੀ। ਪੰਜਾਹ ਹਜ਼ਾਰ ਰੁਪਇਆ ਮਾਲਕ ਨੇ ਇੱਕ ਵਾਰੀ ਡਿਮਾਂਡ ਕੀਤੀ ਹੈ, ਪੰਜਾਹ ਹਜ਼ਾਰ ਦੇ ਵਿੱਚੋਂ ਰੇਟ ਕੀਤਾ ਜਾਊਗਾ ਜੀ। ਤੁਸੀਂ ਜਾ ਕੇ ਜੇ ਦੇਖਣਾ ਚਾਹੁੰਦੇ ਹੋ ਤਾਂ ਮੰਡੀ ਡੱਬ ਵਾਲੀ ਗੱਡੀ ਖੜੀ ਹੈ, ਐਲ ਪੀ ਜੀ ਕਿੱਟ ਲੱਗੀ ਹੋਈ ਹੈ, ਮਾਲਕ ਨੇ ਕਿਹਾ ਏ ਸੀ ਹੀਟਰ ਵਰਕਿੰਗ 'ਚ ਹੈ, ਇੰਜਣ ਉਂਜਣ ਪੂਰਾ ਵਧੀਆ ਹੈਗਾ। ਦੋ ਹਜ਼ਾਰ ਦੋ ਮਾਡਲ ਗੱਡੀ ਆਪਾਂ ਨੂੰ ਮਿਲੂਗੀ ਤੇ ਜਾ ਕੇ ਦੇਖ ਸਕਦੇ ਹੋ ਜੇ ਕਿਸੇ ਨੇ ਗੱਡੀ ਜਾ ਕੇ ਦੇਖਣੀ ਹੈ ਜੀ। ਮਾਲਕ ਦਾ ਮੋਬਾਈਲ ਨੰਬਰ ਸਤਾਨਵੇਂ ਦੋ ਸੌ ਚੁਰਾਨਵੇਂ ਤੇ ਛਿਆਹਠ ਜ਼ੀਰੋ ਉਨਾਹਠ। ਕੋਈ ਵੀ ਗੱਲ ਕਰਨੀ ਹੋਈ ਜੀ, ਗੱਲ ਤੁਸੀਂ ਕਰ ਸਕਦੇ ਹੋ। ਬਾਕੀ ਪੂਰੀ ਵੀਡੀਓ ਦੀ ਆਪਾਂ ਗੱਲ ਕਰ ਹੀ ਲਈ ਜੀ, ਸਾਰਾ ਕੁਝ ਤੁਸੀਂ ਦੇਖ ਲਿਆ। ਹੁਣ ਮੈਨੂੰ ਕਮੈਂਟ ਕਰਕੇ ਦੱਸੋ ਤੁਹਾਨੂੰ ਵੀਡੀਓ ਕਿਵੇਂ ਦੀ ਲੱਗੀ। ਜੇ ਤੁਹਾਨੂੰ ਵੀਡੀਓ ਪਸੰਦ ਆਈ ਹੈ, ਵਧੀਆ ਲੱਗੀ ਹੈ ਜੀ, ਤਾਂ ਵੀਡੀਓ ਨੂੰ ਲਾਈਕ ਕਰ ਦਿਓ, ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਵੱਧ ਤੋਂ ਵੱਧ ਸਪੋਰਟ ਕਰਿਆ ਕਰੋ। ਤੁਹਾਡਾ ਆਪਦਾ ਆਪਣਾ ਚੈਨਲ ਤੁਸੀਂ ਦੇਖ ਰਹੇ ਹੋ ਜੀ। ਤੇ ਅਗਲੀ ਵੀਡੀਓ ਵਾਸਤੇ ਕਮੈਂਟ ਕਰਨਾ ਨਾ ਭੁੱਲਿਓ ਜੀ। ਤੇ ਅਗਲੀ ਵੀਡੀਓ 'ਚ ਤੁਸੀਂ ਐਡ ਕਰਵਾਉਣੀ ਹੈ ਗੱਡੀ, ਮੋਟਰਸਾਈਕਲ, ਘਰ, ਕੋਠੀ, ਮਕਾਨ ਤੁਹਾਡੇ ਕੋਲੇ ਵੇਚਣ ਵਾਸਤੇ ਆ, ਉੱਤੇ ਆਪਣਾ ਨੰਬਰ ਲਿਖਿਆ ਰਹਿੰਦਾ ਸੀ ਚੁਰਾਨਵੇਂ ਛੇ ਸੌ ਉਨਾਹਠ ਉਨੱਤੀ ਚਾਰ ਸੌ ਅਠਾਸੀ। ਆਪਣੇ ਕੋਲੇ ਵੀਡੀਓ ਜਾਣਕਾਰੀ ਫੋਟੋਆਂ ਭੇਜੋ, ਫਰੀ 'ਚ ਆਪਾਂ ਐਡ ਲਗਾ ਦਾਂਗੇ ਜੀ। ਤੇ ਹੁਣ ਦਿਓ ਜੀ ਮੈਨੂੰ ਇਜਾਜ਼ਤ, ਮਿਲਦੇ ਜਲਦੀ ਆਪਾਂ ਨਵੀਂ ਵੀਡੀਓ ਨਵੀਂ ਕੋਠੀ ਮਕਾਨ ਘਰ ਦੇ ਨਾਲ ਜੀ।